ਉਹਦੀ ਪ੍ਰੈਕਟਿਸ ਆ ਭੈਣ ਦਾ ਹੁੰਦਾ ਅੱਗੇ ਉਹ। ਕਾਲ ਕੀ ਤਵ ਚਲਾਇਓ ਪੰਥ। ਲੈ ਵੀ ਪੈ ਲਾਗੇ ਡੱਬੇ ਚੱਕ ਬਈ। ਹੁਣ ਜੀ ਪੱਟਾਂ 'ਚ ਦਾਣੇ ਹੋਣਗੇ ਉਹੀ ਕੱਟੂ। ਇੱਥੇ ਤੱਕ ਹੀ ਰੌਲਾ ਹੁੰਦਾ ਸੀ ਪਹਿਲੇ ਦੋ ਸੌ ਮੀਟਰ ਦਾ। ਪਾਰ ਉਤਾਰਨ ਹਾਰੋ। ਪਹਿਲਾ ਚੱਕਰ ਸਮਾਪਤ ਹੋਣ ਵਾਲਾ, ਇੱਕ ਦਸ ਹੋ ਗਏ ਨਾ। ਇੱਕ ਮਿੰਟ ਪੰਦਰਾਂ ਸੈਕਿੰਡ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। ਉਹ ਕਿਹੜਾ ਡਿੱਗਿਆ ਓਏ? ਜਾਂ ਦੇਖ ਕੇ ਹੀ ਭੱਜ ਕੇ। ਕੀ ਹੋ ਗਿਆ? ਜਾਂ ਦੌਰਾ ਤਾਂ ਨਹੀਂ ਪੈ ਗਿਆ? ਦੇਖੀ, ਦੌਰਾ ਨਹੀਂ ਪਿਆ ਕਿਤੇ? ਜਾਉਂਦਾ ਹੀ ਆ, ਜਾਉਂਦਾ ਹੀ ਆ। ਇੱਕ ਅੜਤਾਲੀ, ਇੱਕ ਉਣੰਜਾ, ਇੱਕ ਪੰਜਾਹ, ਇੱਕ ਇਕਵੰਜਾ, ਇੱਕ ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ। ਦੋ ਮਿੰਟ ਪੂਰੇ, ਸ਼ਾਬਾਸ਼। ਦੋ ਇੱਕ, ਦੋ ਦੋ, ਦੋ ਤਿੰਨ, ਦੋ ਚਾਰ, ਦੋ ਪੰਜ। ਚੱਲ ਚੱਲ, ਤੁਰਨਾ ਨਹੀਂ, ਦੋ ਚੱਕਰ ਹੀ ਆ। ਦੋ ਤੇਰਾਂ, ਦੋ ਚੌਦਾਂ, ਦੋ ਪੰਦਰਾਂ, ਦੋ ਸੋਲਾਂ। ਬੰਦਾ ਕਿ ਕੁੜੀ ਆ ਉਹ? ਭਾਵੇਂ ਜੋ ਕਿਹੜਾ ਬੰਦਾ ਹੈ ਜਿਹੜਾ ਭਾਵੇਂ ਪਹਿਲੀ ਸੇ ਡਿੱਗ ਗਿਆ। ਡਿੱਗਿਆ ਕਿ ਭਾਵੇਂ ਜੋ ਚੱਕਰ ਆ ਗਿਆ? ਖੜਾ ਕਰ ਦੇ, ਮਾਰ ਦੋ ਭਾਵੇਂ ਕੁਛ ਨਾ ਉੱਠ ਕੇ ਭੱਜ ਨੂਗਾ। ਓ ਓ ਨਥਾਣੇ ਵਾਲੀ ਕੁੜੀਏ, ਬਹੁਤ ਛੱਤਰ ਫੇਰ ਨੂੰ ਤੋੜ ਕੇ ਜਾ। ਓਏ ਤੋਰਾ ਖੜ, ਚੱਲ ਖੜਾਵਾਂ। ਮਰਜ਼ੀ ਆ ਜਾ, ਚੱਲ ਰਿਹਾ ਉਰੇ, ਦੌੜ ਕੇ ਜਾਓ। ਦੋ ਤਿੰਨ ਮਿੰਟ ਹੋ ਗਏ ਪੂਰੇ, ਸ਼ਾਬਾਸ਼। ਚੱਲ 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 ਚੱਲ, ਪੂਰਾ ਕਰ ਚੱਕਰ, ਚੱਕਰ ਕੰਪਲੀਟ ਕਰਕੇ ਆਉਣਾਗਾ। ਜਸ਼ਨ ਆ, ਤਿੰਨ ਮਿੰਟ ਹੋਏ, ਦੋ ਚੱਕਰ ਸਮਾਪਤ ਹੋਏ ਨੇ, ਜਿਹੜਾ ਤੇ ਫਰਕ ਪੈ ਗਿਆ ਇਸ ਪ੍ਰੈਕਟਿਸ ਦਾ। ਚੱਲ ਹਰਮਨ, ਸ਼ਾਬਾਸ਼। ਇਹ ਕਿਹੜਾ ਸ਼ਾਗਿਰਦ ਸੀਗਾ?
ਤਿੰਨ ਸੋਲਾਂ, ਸਤਾਰਾਂ, ਅਠਾਰਾਂ, ਤਿੰਨ ਉੱਨੀ, ਤਿੰਨ ਵੀਹ, ਚੱਲ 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 ਕੁੜੀ, ਸ਼ਾਬਾਸ਼। ਤਿੰਨ ਚੌਂਤੀ, ਤਿੰਨ ਪੈਂਤੀ, ਤਿੰਨ ਛੱਤੀ, ਤਿੰਨ ਸੈਂਤੀ, ਤਿੰਨ ਅਠੱਤੀ, ਤਿੰਨ ਉਨਤਾਲੀ, ਤਿੰਨ ਚਾਲੀ। ਓਏ ਉਹ ਤਾਂ ਦੂਜੇ ਨੇ। ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਨਾਲ ਲਾ ਕਰੋ ਅਗਲੇ ਬੰਦਿਆਂ ਦੇ। ਤਿੰਨ ਪੰਤਾਲੀ, ਤਿੰਨ ਛਿਆਲੀ, ਤਿੰਨ ਸੰਤਾਲੀ, ਤਿੰਨ ਅਠਤਾਲੀ, ਤਿੰਨ ਉਣੰਜਾ, ਤਿੰਨ ਪਚਾਸ, ਸ਼ਾਬਾਸ਼। ਤਿੰਨ ਪੰਜਾਹ, ਤਿੰਨ ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਤਿੰਨ ਮਿੰਟ ਛਪੰਜਾ ਸੈਕਿੰਡ, ਚਾਰ ਮਿੰਟ ਪੂਰੇ। ਚਾਰ ਇੱਕ, ਚਾਰ ਦੋ, ਚਾਰ ਤਿੰਨ, ਚਾਰ ਚਾਰ, ਚਾਰ ਪੰਜ, ਚਾਰ ਛੇ, ਚਾਰ ਸੱਤ, ਚਾਰ ਅੱਠ, ਚਾਰ ਨੌ, ਚਾਰ ਦਸ। ਚਾਰ ਹੋ ਗਏ, ਛੱਡ ਤੇ ਇੱਧਰ ਮੇਰੇ ਵੱਲੋਂ। ਸਤਾਰਾਂ, ਚਾਰ ਅਠਾਰਾਂ, ਜਿਹਦੇ ਦੋ ਹੋ ਗਏ ਛੱਡ ਤੇ ਜੋ। ਚਾਰ ਉੱਨੀ, ਚਾਰ ਵੀਹ, ਇੱਧਰ ਲੰਘ ਜਾ ਕੁੜੀ ਜਿਹਦੇ ਦੋ ਹੋ ਗਏ ਪੰਜਾਬ ਪੁਲਿਸ ਵਾਲੀ। ਚਾਰ ਚੌਵੀ, ਚਾਰ ਪੱਚੀ, ਸ਼ਾਬਾਸ਼। ਚਾਰ ਛੱਬੀ, ਚਾਰ ਸਤਾਈ, ਚਾਰ ਅਠਾਈ, ਸਾਢੇ ਚਾਰ, ਚਾਰ ਉਨੱਤੀ, ਚਾਰ ਤੀਹ, ਵੈਰੀ ਗੁੱਡ। ਚਾਰ ਇਕੱਤੀ, ਚਾਰ ਬੱਤੀ, ਤੇਤੀ, ਚੌਂਤੀ, ਚਾਰ ਪੈਂਤੀ, ਚਾਰ ਛੱਤੀ, ਚਾਰ ਸੈਂਤੀ, ਚਾਰ ਅਠੱਤੀ, ਚਾਰ ਉਨਤਾਲੀ, ਚਾਰ ਚਾਲੀ, ਵੈਰੀ ਗੁੱਡ, ਸ਼ਾਬਾਸ਼। ਚਾਰ ਇਕਤਾਲੀ, ਬਿਆਲੀ, ਸ਼ਾਬਾਸ਼। ਛੱਡ ਤੇ ਹੋ ਕੁੜੀ, ਛੱਡ ਤੇ। ਚਾਰ ਛਿਆਲੀ, ਸੰਤਾਲੀ, ਵੈਰੀ ਗੁੱਡ। ਅਠਤਾਲੀ, ਪਰਾਂ ਹੋ, ਪਰਾਂ ਹੋ। ਉਣੰਜਾ, ਪਰਾਂ ਹੋ, ਹਟ ਜਾ।
ਅੜਤਾਲੀ। ਸਾਈਡ ਤੇ ਹੋ, ਚਲੋ ਸਾਈਡ ਤੇ ਹੋ, ਚਲੋ ਸਾਈਡ ਤੇ। ਕਿੰਨਾ ਬਾਈ? ਚਾਰ।
ਚਾਰ ਪੰਜ ਮਿੰਟ ਪੂਰੇ। ਪੰਜ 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 ਮਿੰਟ, ਪੰਜ ਮਿੰਟ, ਪੰਜ ਮਿੰਟ। ਸ਼ਾਬਾਸ਼ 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 ਸ਼ਾਬਾਸ਼। ਪੰਜ ਛੇ, ਪੰਜ ਸੱਤ, ਪੰਜ ਅੱਠ, ਪੰਜ ਨੌ, ਪੰਜ ਦਸ, ਪੰਜ ਗਿਆਰਾਂ, ਪੰਜ ਬਾਰਾਂ, ਤੇਰਾਂ, ਪੰਜ ਚੌਦਾਂ, ਪੰਜ ਪੰਦਰਾਂ, ਪੰਜ ਸੋਲਾਂ। ਚੱਲ ਗਗਨ। ਪੰਜ ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਪੰਜ ਛੱਬੀ, ਪੰਜ ਸਤਾਈ, ਇੱਕ ਬੰਦਾ ਵੀ ਨਹੀਂ ਆਇਆ ਪੈਣਾ। ਪੰਜ ਅਠਾਈ, ਪੰਜ ਉਨੱਤੀ, ਪੰਜ ਤੀਹ,
Very good, very good, very good, very. ਪੰਜ ਦੀ ਦੋ ਰਾਉਂਡ ਹੋਣੇ।
ਪੰਜ ਚਾਲੀ ਹੋ ਗਏ, ਸ਼ਾਬਾਸ਼। ਪੰਜ ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਜ ਪੰਤਾਲੀ, ਪੰਜ ਛਿਆਲੀ, ਪੰਜ ਸੰਤਾਲੀ, ਪੰਜ ਅਠਤਾਲੀ, ਪੰਜ ਉਣੰਜਾ, ਪੰਜ ਪੰਜਾਹ, ਪੰਜ ਇਕਵੰਜਾ, ਬਵੰਜਾ, ਤਰਵੰਜਾ। ਤੁਰਨ ਵਾਲਾ ਅੱਠ ਤੇ ਆ ਕੇ। ਛੇ ਮਿੰਟ ਪੂਰੇ। ਛੇ ਇੱਕ, ਛੇ ਦੋ, ਛੇ ਤਿੰਨ, ਛੇ ਚਾਰ। ਚੱਲ ਚੱਲ ਕੁੜੀਏ, ਖੜਨਾ ਥੋੜੀ ਬਾਟ ਰਹਿ ਗਈ, ਜੁੜ ਗਿਆ। ਬਸ ਦੋ ਮਿੰਟ ਦੀ ਫਰਕ ਆ ਤੇਰਾ।
ਛੇ ਅਠਾਰਾਂ, ਛੇ ਉੱਨੀ, ਛੇ ਵੀਹ, ਛੇ ਇੱਕੀ, ਛੇ ਬਾਈ, ਛੇ ਤੇਈ।
ਥੋੜਾ ਰੌਣ ਪਿਆ, ਰੌਣ ਪਿਆ ਤੇਰਾ।
ਤੇਰਾ ਰਾਉਂਡ ਪਿਆ ਹਜੇ, ਤੂੰ ਖੜਦਾ। ਛੇ ਅਠਾਈ, ਛੇ ਉਨੱਤੀ, ਛੇ ਤੀਹ, ਛੇ ਇਕੱਤੀ, ਦੇਖ ਕੇ ਬਚਣਾ ਬਜੀ ਤੇ ਬੱਤੀ, ਤੇਤੀ, ਸ਼ਾਬਾਸ਼। ਛੇ ਚੌਂਤੀ, ਛੇ ਪੈਂਤੀ, ਛੇ ਛੱਤੀ, ਛੇ ਸੈਂਤੀ, ਛੇ ਅਠੱਤੀ, ਛੇ ਚਾਲੀ, ਛੇ ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਛੇ ਅਠਤਾਲੀ, ਛੇ ਉਣੰਜਾ, ਛੇ ਇਕਵੰਜਾ, ਛੇ ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ, ਪੂਰੇ ਸੱਤ ਮਿੰਟ। ਇੱਧਰ ਸਾਈਡ ਤੇ ਹੋ ਜਾਓ।
ਤਿੰਨ ਰਾਉਂਡ ਖਤਮ ਹੋ ਗਏ ਤੇਰੇ।
ਸੱਤ ਇੱਕ, ਸੱਤ ਦੋ, ਸੱਤ ਤਿੰਨ, ਸੱਤ ਚਾਰ, ਸੱਤ ਪੰਜ, ਸੱਤ ਛੇ, ਸੱਤ ਅੱਠ। ਚੱਲ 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 ਚੱਲ, ਸੱਤ ਮਿੰਟਾਂ 'ਚ ਆਇਆ। ਸੱਤ ਨੌ,
ਇਹ ਤੁਰਨ ਨਹੀਂ ਹੈ, ਤੁਰਨ ਨਹੀਂ ਹੈ।
ਸੱਤ ਅਠਾਰਾਂ ਹੋ ਗਏ।
ਸੱਤ ਵੀਹ।
ਕਦੇ ਆਹੀ ਸੁੱਖੀ ਚਾਰ ਪੰਜਾਹ ਚਲਾਉਂਦਾ ਹੁੰਦਾ ਸੀ। ਦੇਖੋ ਪ੍ਰੈਕਟਿਸ ਦਾ ਫਰਕ ਆ, ਆਹ ਪ੍ਰੈਕਟਿਸ ਛੱਡੀ ਦਾ ਫਰਕ ਆ। ਸੱਤ ਵੀਹ ਚ ਵੜਿਆ ਇਹ, ਕਦੇ ਚਾਰ ਪੰਜਾਹ ਚਲਾਉਂਦਾ ਹੁੰਦਾ ਸੀ ਮੁੰਡਾ ਇਹ, ਜਿਹੜੇ ਉਹ ਖਿਲਾਰੇ ਪਾਏ ਸੀ ਇੱਥੇ। ਅੱਠ ਮਿੰਟ। ਸੱਤ ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ,
ਚੱਲ ਮੇਰਾ ਪੁੱਤ, ਚੱਲ ਚੱਲ, ਸ਼ਾਬਾਸ਼।
ਅੱਠ ਵੱਜ ਗਏ ਪੰਜ ਸੈਕਿੰਡ। ਛੇ, ਸੱਤ, ਅੱਠ, ਨੌ, ਦਸ।
ਜ਼ੋਰ ਨਾਲ ਲਾਸਟ ਤੇ, ਜ਼ੋਰ ਨਾਲ, ਟਾਈਮ ਹੋਣ ਵਾਲਾ ਹੈ।
ਤੂੰ ਫੌਜ ਦੀ ਭਰਤੀ ਵਾਲਾ, ਤੂੰ ਫੌਜ ਦੀ ਭਰਤੀ ਵਾਲਾ ਤੇ ਸਾਢੇ ਅੱਠ ਮਿੰਟ ਟਾਈਮ ਆਇਆ ਤੇਰਾ।
ਤਿੰਨ ਰਾਉਂਡ ਲਾਇਆ ਤੂੰ ਉਹ ਕੁੜੀ ਨੇ।
ਤੂੰ ਫੌਜ ਦੀ ਭਰਤੀ ਵਾਲਾ
ਸ਼ਾਬਾਸ਼ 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 ਸ਼ਾਬਾਸ਼।
ਵੱਧ ਲਾਇਆ ਆ, ਹੋਰ ਪੰਜ ਸਪੀਕਰ ਲਾਇਆ ਪੈਂਦਾ। ਮੈਂ ਤੈਨੂੰ ਥੋੜੀ ਕਿਹਾ ਸੀਗਾ, ਤੇਰੇ ਨਾਲ ਤੁਰਿਆ ਹੁੰਦਾ ਸੀ, ਉਹਨੂੰ ਕਿਹਾ ਸੀ, ਉਹ ਖੜਾ ਜਿਹੜਾ ਉਹਦਾ ਖੜ ਗਿਆ ਜਿਹਨੂੰ ਕਿਹਾ ਸੀ ਮੈਂ।
ਅੱਠ ਚਾਲੀ,
ਇਹਦੇ ਪਿੱਛੇ ਸੀ ਤੂੰ ਤਾਂ, ਇਹਦੇ ਪਿੱਛੇ ਸੀ।
ਅੱਠ ਬਿਆਲੀ। ਹਾਂ, ਮੇਰੇ ਪਿੱਛੇ। ਸ਼ਾਬਾਸ਼ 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 ਸ਼ਾਬਾਸ਼।
ਅੱਠ ਛਿਆਲੀ, ਸ਼ਾਬਾਸ਼। ਸੰਤਾਲੀ, ਅੱਠ ਅੜਤਾਲੀ, ਚੱਲ ਚੱਲ ਐਸੇ ਜੁੜੀ। ਅੱਠ ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ।
ਨੌ ਮਿੰਟ ਪੂਰੇ,
ਅੰਦਰ ਦੀ ਹੋ ਜਾਂਦੀ, ਵਿੱਚ ਸਿੱਧੀ ਹੋ ਜਾਣੀ ਸੀ ਐ।
ਪੂਰੇ ਨੌ ਮਿੰਟ ਪੂਰੇ ਖੜਨਗੇ।